ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਅਤੇ ਮੈਂ ਹਾਂ ਕੁਲਵਿੰਦਰ ਮਾਹੀ। ਗੈਂਗਸਟਰ ਦੀਪਕ ਟੀਨੂ ਜੋ ਬੀਤੇ 3 ਦਿਨਾਂ ਤੋਂ CIA staff ਦੀ ਗ੍ਰਿਫਤ ਚੋਂ ਫਰਾਰ ਚੱਲ ਰਿਹਾ ਹੈ, ਉਸ ਨੂੰ ਲੈ ਕੇ ਹੁਣ ਵੱਡਾ ਖੁਲਾਸਾ ਹੋਇਆ ਹੈ। ਖੁਲਾਸਾ ਹੋਇਆ ਹੈ ਕਿ ਦੀਪਕ ਟੀਨੂ ਜਿਸ ਕਾਰ ਦੇ ਵਿੱਚ ਫਰਾਰ ਹੋਇਆ ਸੀ, ਉਹ ਕਾਰ ਕੁਝ ਦਿਨ ਪਹਿਲਾਂ ਹੀ ਖਰੀਦੀ ਗਈ ਸੀ ਅਤੇ ਇਹ ਕਾਰ ਦੀਪਕ ਟੀਨੂ ਦੇ ਵੱਲੋਂ ਹੀ ਖਰੀਦੀ ਗਈ ਸੀ, ਜੋ ਕਿ ਗਿਫਟ ਦੇ ਵਿੱਚ ਉਸਨੇ ਆਪਣੀ ਗਰਲਫਰੈਂਡ ਨੂੰ ਦਿੱਤੀ ਸੀ। ਤਾਂ ਹੁਣ ਖੁਲਾਸਾ ਹੋਇਆ ਹੈ ਕਿ ਉਸੇ ਗਿਫਟ ਵਾਲੀ ਕਾਰ ਦੇ ਵਿੱਚ ਦੀਪਕ ਟੀਨੂ ਫਰਾਰ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਿਤਪਾਲ ਸਿੰਘ CIA staff ਦੇ ਇੰਚਾਰਜ, ਜਿਨ੍ਹਾਂ ਦੀ ਗ੍ਰਿਫਤ ਚੋਂ ਦੀਪਕ ਟੀਨੂ ਫਰਾਰ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੁਲਿਸ ਦੇ ਨਿਸ਼ਾਨੇ ਤੇ ਚੱਲ ਰਹੇ ਨੇ। ਲਗਾਤਾਰ ਹੁਣ ਇਸ ਮਾਮਲੇ ਨੂੰ ਲੈ ਕੇ ਸਿੱਟ ਦਾ ਸੰਗਠਨ ਵੀ ਕਰ ਦਿੱਤਾ ਗਿਆ ਹੈ। ਸਿੱਟ ਇਸ ਮਾਮਲੇ ਦੀ ਜਾਂਚ ਕਰੇਗੀ ਕਿ ਆਖਿਰ ਪ੍ਰਿਤਪਾਲ ਦੇ ਗੈਂਗਸਟਰਾਂ ਨਾਲ ਕਿਸ ਤਰ੍ਹਾਂ ਦੇ ਲਿੰਕ ਸੀ, ਕਿਉਂਕਿ ਲਗਾਤਾਰ ਜਾਂਚ ਦੇ ਵਿੱਚ ਜੋ ਪ੍ਰਿਤਪਾਲ ਸਿੰਘ ਖੁਲਾਸੇ ਕਰ ਰਿਹਾ ਹੈ, ਉਹ ਇੱਕੋ ਹੀ ਗੱਲ ਕਹਿੰਦਾ ਆ ਰਿਹਾ ਹੈ ਕਿ ਉਸ ਦੀ ਅੱਖ ਲੱਗ ਗਈ ਸੀ, ਉਹ ਸੋ ਗਿਆ ਸੀ ਤੇ ਦੂਜੇ ਪਾਸੇ ਦੀਪਕ ਟੀਨੂ ਆਪਣੀ ਗਰਲਫਰੈਂਡ ਦੇ ਨਾਲ ਫਰਾਰ ਹੋ ਜਾਂਦਾ ਹੈ। ਪਰ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਿਰ ਪ੍ਰਿਤਪਾਲ ਇੰਨਾ ਮਿਹਰਬਾਨ ਦੀਪਕ ਟੀਨੂ ਤੇ ਕਿਉਂ ਹੋ ਰਿਹਾ ਸੀ? ਆਖਿਰ ਦੀਪਕ ਟੀਨੂ ਨੂੰ ਬਾਰ-ਬਾਰ CIA staff ਤੋਂ ਬਾਹਰ ਕਿਉਂ ਲਿਆਂਦਾ ਜਾ ਰਿਹਾ ਸੀ, ਉਹ ਵੀ ਬਿਨਾਂ ਹੱਥਕੜੀ ਲਗਾਏ, ਉਹ ਵੀ ਬਿਨਾਂ ਕਿਸੇ ਸੁਰੱਖਿਆ ਤੋਂ? ਵੱਡੇ ਸਵਾਲ ਪ੍ਰਿਤਪਾਲ ਸਿੰਘ ਤੇ ਤਾਂ ਉੱਠਦੇ ਹੀ ਹੈ, ਨਾਲ ਹੀ ਇਹ ਵੀ ਸਵਾਲ ਉੱਠਦੇ ਨੇ ਕਿ ਆਖਿਰ ਜੇਲ੍ਹ ਦੇ ਵਿੱਚ ਮੋਬਾਈਲ ਦੀਪਕ ਟੀਨੂ ਦੇ ਕੋਲ ਕਿਸ ਤਰ੍ਹਾਂ ਪਹੁੰਚਦਾ ਹੈ, ਕਿਉਂਕਿ ਜਾਂਚ ਦੇ ਵਿੱਚ ਜੋ ਖੁਲਾਸਾ ਹੋਇਆ ਹੈ ਉਸ ਤੋਂ ਪਤਾ ਲੱਗਦਾ ਹੈ ਕਿ ਜੋ ਦੀਪਕ ਟੀਨੂ ਹੈ ਉਹ ਲਗਾਤਾਰ ਫੋਨ ਦੇ ਰਾਹੀਂ ਆਪਣੀ ਗਰਲਫਰੈਂਡ ਦੇ ਨਾਲ ਸੰਪਰਕ ਦੇ ਵਿੱਚ ਸੀ, ਲਗਾਤਾਰ WhatsApp ਕਾਲ ਤੇ ਆਪਣੀ ਗਰਲਫਰੈਂਡ ਦੇ ਨਾਲ ਸੰਪਰਕ ਦੇ ਵਿੱਚ ਸੀ ਔਰ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕਈ ਹੋਰ ਗੈਂਗਸਟਰਾਂ ਦੇ ਨਾਲ ਵੀ ਉਹ ਸੰਪਰਕ ਦੇ ਵਿੱਚ ਰਿਹਾ ਹੋ ਸਕਦਾ ਹੈ, ਕਿਉਂਕਿ ਕੈਨੇਡਾ ਬੈਠੇ ਗੋਲਡੀ ਬਰਾੜ ਦੀ ਗੱਲ ਕਰੀਏ ਜਾਂ ਫਿਰ ਜੋ ਕਿਹਾ ਜਾ ਰਿਹਾ ਸੀ ਕਿ ਗੋਲਡੀ ਬਰਾੜ ਕੈਲੀਫੋਰਨੀਆ ਭੱਜ ਚੁੱਕਾ ਹੈ, ਹੋ ਸਕਦਾ ਹੈ ਕਿ ਉਹ ਗੋਲਡੀ ਬਰਾੜ ਦੇ ਨਾਲ ਅਤੇ ਵਿਦੇਸ਼ਾਂ ਦੇ ਵਿੱਚ ਬੈਠੇ ਆਪਣੇ ਹੋਰ ਟੀਮ ਮੈਂਬਰਾਂ ਦੇ ਨਾਲ ਸੰਪਰਕ ਦੇ ਵਿੱਚ ਹੋਵੇ, ਇਸੇ ਤਰ੍ਹਾਂ ਉਹਨਾਂ ਦੇ ਨਾਲ ਮਿਲ ਕੇ ਉਸਨੇ ਪਲੈਨਿੰਗ ਕੀਤੀ ਹੋਵੇ ਔਰ ਉਸ ਪਲੈਨਿੰਗ ਨੂੰ ਅੰਜਾਮ ਦਿੱਤਾ ਹੋਵੇ। ਸੋ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਲਗਾਤਾਰ ਹੋ ਰਹੇ ਨੇ, ਪਰ ਪ੍ਰਿਤਪਾਲ ਸਿੰਘ ਜੋ ਕਿ CIA staff ਦਾ ਇੰਚਾਰਜ ਹੈ, ਉਹ ਇਸ ਮਾਮਲੇ ਤੇ ਚੁੱਪੀ ਸਾਧ ਕੇ ਬੈਠਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਉਹ ਕੋਈ ਖੁਲਾਸਾ ਨਹੀਂ ਕਰ ਰਿਹਾ, ਪਰ ਇੱਕ ਵੱਡਾ ਖੁਲਾਸਾ ਇਹ ਵੀ ਹੋਇਆ ਹੈ ਕਿ ਪ੍ਰਿਤਪਾਲ ਸਿੰਘ ਦੇ ਘਰ ਤੋਂ ਨਜਾਇਜ਼ ਅਸਲਾ ਬਰਾਮਦ ਹੋਇਆ ਹੈ। ਦੱਸ ਦਈਏ ਕਿ ਪ੍ਰਿਤਪਾਲ ਸਿੰਘ ਦੇ ਘਰ ਤੋਂ ਜੋ ਅਸਲਾ ਬਰਾਮਦ ਹੋਇਆ ਹੈ ਉਹ ਨਜਾਇਜ਼ ਹੈ, ਉਸ ਦਾ ਲਾਇਸੈਂਸ ਉਸਦੇ ਕੋਲ ਨਹੀਂ ਸੀ। ਪ੍ਰਿਤਪਾਲ ਸਿੰਘ ਨੇ ਜਾਂਚ ਦੇ ਵਿੱਚ ਇੱਕ ਇਹ ਵੀ ਖੁਲਾਸਾ ਕੀਤਾ ਹੈ ਕਿ ਉਸ ਨੂੰ ਦੀਪਕ ਟੀਨੂ ਦੇ ਵੱਲੋਂ ਵਰਗਲਾਇਆ ਗਿਆ ਸੀ, ਉਸ ਨੂੰ ਲਾਲਚ ਦਿੱਤਾ ਗਿਆ ਸੀ ਕਿ ਉਹ ਹਥਿਆਰ ਜੋ ਉਸ ਨੂੰ ਬਰਾਮਦ ਕਰਵਾਏਗਾ, ਜੋ ਨਜਾਇਜ਼ ਹਥਿਆਰ ਉਸਦੇ ਕੋਲ ਨੇ, AK-47 ਵਰਗੇ ਹਥਿਆਰ ਉਸਦੇ ਕੋਲ ਸੀ ਅਤੇ ਉਹ ਇਸ ਤਰ੍ਹਾਂ ਦੇ ਹਥਿਆਰ ਉਸ ਨੂੰ ਬਰਾਮਦ ਕਰਵਾਏਗਾ, ਜਿਸ ਤੋਂ ਬਾਅਦ ਪ੍ਰਿਤਪਾਲ ਸਿੰਘ ਉਸ ਨੂੰ CIA staff ਤੋਂ ਬਾਹਰ ਲੈ ਕੇ ਆਉਂਦਾ ਹੈ। ਪਰ ਜੇਕਰ ਇਸ ਮਾਮਲੇ ਤੇ, ਇਸ ਗੱਲ ਤੇ ਵੀ ਗੌਰ ਕੀਤਾ ਜਾਵੇ ਤਾਂ ਵੀ ਇਹ ਸੋਚਣ ਵਾਲੀ ਗੱਲ ਹੈ ਕਿ ਇੱਕ ਏ ਕੈਟਾਗਰੀ ਦੇ ਗੈਂਗਸਟਰ ਨੂੰ ਇਸ ਤਰ੍ਹਾਂ ਬਾਹਰ ਲਿਆਂਦਾ ਜਾ ਸਕਦਾ ਹੈ ਬਿਨਾਂ ਕਿਸੇ ਸੁਰੱਖਿਆ ਤੋਂ। ਜੇਕਰ ਇਸ ਤਰ੍ਹਾਂ ਦਾ ਖੁਲਾਸਾ ਵੀ ਦੀਪਕ ਟੀਨੂ ਵੱਲੋਂ ਕੀਤਾ ਜਾ ਰਿਹਾ ਸੀ, ਪ੍ਰਿਤਪਾਲ ਦੇ ਦਿਮਾਗ ਵਿੱਚ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਚੱਲ ਰਹੀ ਸੀ ਕਿ ਉਸ ਤੋਂ ਨਜਾਇਜ਼ ਹਥਿਆਰ ਬਰਾਮਦ ਕਰ ਲਏ ਜਾਣ, ਤਾਂ ਵੀ ਕਿ ਬਿਨਾਂ ਹਥਕੜੀ ਤੋਂ ਇੱਕ ਏ ਕੈਟਾਗਰੀ ਦੇ ਗੈਂਗਸਟਰ ਨੂੰ ਬਾਹਰ ਲਿਆਉਣਾ ਬਣਦਾ ਸੀ ਔਰ ਕੀ ਇਸ ਬਾਰੇ ਉਸ ਨੂੰ ਆਪਣੇ ਸੀਨੀਅਰ ਸਟਾਫ ਨੂੰ ਜਾਣਕਾਰੀ ਨਹੀਂ ਦੇਣੀ ਚਾਹੀਦੀ ਸੀ? ਇਸ ਪੂਰੇ ਮਾਮਲੇ ਨੂੰ ਲੈ ਕੇ ਪ੍ਰਿਤਪਾਲ ਦੀ ਜੋ ਭੂਮਿਕਾ ਹੈ ਉਹ ਸ਼ੁਰੂ ਤੋਂ ਹੀ ਸ਼ੱਕੀ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਗੈਂਗਸਟਰਾਂ ਦੇ ਨਾਲ ਮਿਲ ਕੇ ਪ੍ਰਿਤਪਾਲ ਸਿੰਘ ਨੇ ਹੀ ਉਸ ਨੂੰ ਫਰਾਰ ਕਰਵਾਇਆ ਹੈ ਔਰ ਜੋ ਕਹਿ ਰਿਹਾ ਹੈ ਕਿ ਉਸ ਦੀ ਅੱਖ ਲੱਗ ਗਈ ਸੀ, ਉਹ ਸੁੱਤਾ ਪਿਆ ਸੀ, ਜਿਸ ਦੌਰਾਨ ਦੀਪਕ ਟੀਨੂ ਉਸ ਤੋਂ ਫਰਾਰ ਹੋ ਜਾਂਦਾ ਹੈ। ਔਰ ਦੂਜੇ ਪਾਸੇ ਜੋ ਇਹ ਵੀ ਖੁਲਾਸਾ ਬੀਤੇ ਦਿਨ ਹੋਇਆ ਸੀ ਕਿ ਦੀਪਕ ਟੀਨੂ ਹੋਟਲ ਦੇ ਵਿੱਚ ਤਾਂ ਗਿਆ ਹੀ ਸੀ, ਉਸ ਨੂੰ ਲੈ ਕੇ ਜਾਇਆ ਹੀ ਗਿਆ ਸੀ, ਦੀਪਕ ਟੀਨੂ ਉਸ ਦੀ ਸਰਕਾਰੀ ਰਿਹਾਇਸ਼ ਤੇ ਵੀ ਰਿਹਾ ਸੀ। ਸੋ ਲਗਾਤਾਰ 3 ਵਾਰ CIA staff ਤੋਂ ਦੀਪਕ ਟੀਨੂ ਨੂੰ ਬਾਹਰ ਲਿਆਂਦਾ ਜਾਂਦਾ ਹੈ। ਕੋਈ ਜੂਨੀਅਰ ਇਸ ਬਾਰੇ ਕੁਝ ਨਹੀਂ ਕਹਿੰਦਾ, ਕੋਈ ਜੂਨੀਅਰ ਇਸ ਬਾਰੇ ਕੋਈ ਸਵਾਲ ਨਹੀਂ ਚੁੱਕਦਾ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਇੱਕ ਗੈਂਗਸਟਰ ਜੋ ਕਿ ਮੋਸਟ ਵਾਂਟਡ ਗੈਂਗਸਟਰ ਸੀ, ਜੋ ਕਿ ਇੱਕ ਸਿੱਧੂ ਮੂਸੇਵਾਲਾ ਕਤਲ ਕੇਸ, ਹਾਈ ਪ੍ਰੋਫਾਈਲ ਜੋ ਕਤਲ ਕੇਸ ਪੰਜਾਬ ਦਾ ਹੈ, ਉਸ ਨਾਲ ਜੁੜਿਆ ਹੋਇਆ ਸੀ, ਉਹ CIA staff ਦੀ ਗ੍ਰਿਫਤ ਚੋਂ ਫਰਾਰ ਹੋ ਜਾਂਦਾ ਹੈ। ਜਿਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੇ ਵੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਇਸ ਕੇਸ ਦੀ ਜਾਂਚ ਮਾਨਸਾ ਪੁਲਿਸ ਤੋਂ ਲੈ ਲਈ ਜਾਵੇ ਔਰ ਇਹ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਵੇ। ਹੁਣ ਉਹਨਾਂ ਨੂੰ ਮਾਨਸਾ ਜ਼ਿਲ੍ਹੇ ਦੀ ਪੁਲਿਸ ਉੱਤੇ ਭਰੋਸਾ ਨਹੀਂ ਰਿਹਾ ਔਰ ਇਹ ਕਹਿਣਾ ਵੀ ਬਣਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਇਸ ਮਾਮਲੇ ਨੂੰ ਲੈ ਕੇ ਗੈਂਗਸਟਰਾਂ ਨੂੰ ਸੁਰੱਖਿਆ ਦਿੱਤੀ ਜਾ ਰਹੀ ਹੈ ਔਰ ਜਿਸ ਤਰ੍ਹਾਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਪਿਆਂ ਦਾ ਜੋ ਭਰੋਸਾ ਟੁੱਟਣਾ ਉਹ ਬਣਦਾ ਹੈ, ਉਹ ਲਾਜ਼ਮੀ ਹੈ, ਕਿਉਂਕਿ 29 ਸਾਲਾਂ ਦਾ ਉਹਨਾਂ ਦਾ ਗੱਭਰੂ ਪੁੱਤ ਮਾਰਿਆ ਗਿਆ। ਗੈਂਗਸਟਰਾਂ ਨੇ ਉਹਨਾਂ ਦੇ 29 ਸਾਲਾਂ ਦੇ ਉਸ ਪੁੱਤ ਨੂੰ, ਨੌਜਵਾਨ ਪੁੱਤ ਨੂੰ ਮਾਰ ਦਿੱਤਾ, ਜੋ ਕਿ ਪੂਰੇ ਪੰਜਾਬ ਦੇ ਵਿੱਚ ਫੇਮਸ ਸੀ, ਜੋ ਕਿ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਸੀ ਔਰ ਜਿਸ ਨੂੰ ਲੋਕ ਇੰਨਾ ਪਸੰਦ ਕਰਦੇ ਸੀ। ਔਰ ਇਸ ਤਰ੍ਹਾਂ ਦੇ ਨੌਜਵਾਨ ਦਾ ਜਦੋਂ ਕਤਲ ਪੰਜਾਬ ਦੇ ਵਿੱਚ ਹੋ ਜਾਂਦਾ ਹੈ, ਉਸ ਤੋਂ ਬਾਅਦ ਜੇਕਰ ਉਸ ਨੂੰ ਨਿਆਂ ਨਹੀਂ ਮਿਲ ਪਾਉਂਦਾ ਤਾਂ ਆਮ ਲੋਕ, ਆਮ ਨੌਜਵਾਨ ਜੋ ਮਾਰੇ ਜਾਂਦੇ ਨੇ, ਉਹਨਾਂ ਦਾ ਇਨਸਾਫ ਕਿਸ ਤਰ੍ਹਾਂ ਹੋਵੇਗਾ? ਪੰਜਾਬ ਦੀ ਨਿਆਂ ਵਿਵਸਥਾ ਤੇ ਪੰਜਾਬ ਦੀ ਕਾਨੂੰਨ ਪ੍ਰਣਾਲੀ ਉੱਤੇ ਸਵਾਲੀਆ ਨਿਸ਼ਾਨ ਇਸ ਘਟਨਾ ਨੇ ਖੜੇ ਕਰ ਦਿੱਤੇ ਨੇ ਕਿ ਆਖਿਰ ਕਿਉਂ ਗੈਂਗਸਟਰਾਂ ਨੂੰ ਇੰਨੀ ਸਹੂਲਤਾਂ ਕਿਉਂ ਦਿੱਤੀਆਂ ਜਾ ਰਹੀਆਂ ਨੇ। ਸਿੱਧੂ ਮੂਸੇਵਾਲਾ ਦੇ ਮਾਪਿਆਂ ਨੇ ਇਹ ਵੀ ਸਵਾਲ ਚੁੱਕਿਆ ਸੀ ਕਿ ਆਖਿਰ ਜਦੋਂ ਕੋਈ ਜਾਨਵਰ ਇਸ ਤਰ੍ਹਾਂ ਲੋਕਾਂ ਲਈ ਖਤਰਨਾਕ ਹੋ ਜਾਂਦਾ ਹੈ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਪਰ ਇਹਨਾਂ ਗੈਂਗਸਟਰਾਂ ਨੂੰ ਕਿਉਂ ਪਾਲਿਆ ਜਾ ਰਿਹਾ ਹੈ? ਕਿਉਂਕਿ ਇਹ ਗੈਂਗਸਟਰ ਇੱਕ ਨਹੀਂ, ਦੋ ਨਹੀਂ, ਪਤਾ ਨਹੀਂ ਕਿੰਨੇ ਨੌਜਵਾਨਾਂ ਦੇ ਕਾਤਲ ਬਣ ਚੁੱਕੇ ਨੇ, ਕਿੰਨੇ ਨੌਜਵਾਨਾਂ ਨੂੰ ਮਾਰ ਚੁੱਕੇ ਨੇ। ਫਿਰ ਇਹਨਾਂ ਗੈਂਗਸਟਰਾਂ ਨੂੰ ਕਿਉਂ ਨਹੀਂ ਮਾਰਿਆ ਜਾਂਦਾ? ਇਹਨਾਂ ਗੈਂਗਸਟਰਾਂ ਨੂੰ ਕਿਉਂ ਨਹੀਂ ਗੋਲੀ ਦਾ ਬਦਲਾ ਗੋਲੀ ਨਾਲ ਲਿਆ ਜਾਂਦਾ? ਇਹ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੇ ਸਵਾਲ ਚੁੱਕੇ ਸੀ। ਹਾਲਾਂਕਿ ਜੋ ਸਾਡਾ ਤੰਤਰ ਹੈ ਉਸ ਦੇ ਵਿੱਚ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਔਰ ਇਹ ਮੰਨਿਆ ਜਾਂਦਾ ਹੈ ਕਿ ਸੋ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਦੀਪਕ ਟੀਨੂ ਜੋ ਕਿ ਫਰਾਰ ਹੋ ਚੁੱਕਾ ਹੈ, ਉਹ ਆਪਣੀ ਗਰਲਫਰੈਂਡ ਨੂੰ ਦਿੱਤੀ ਗਿਫਟ ਵਾਲੀ ਕਾਰ ਦੇ ਵਿੱਚ ਹੀ ਫਰਾਰ ਹੋਇਆ ਹੈ। ਉਹ ਕਾਰ ਉਸਨੇ ਕਦੋਂ ਖਰੀਦੀ, ਉਸ ਕਾਰ ਨੂੰ ਖਰੀਦਣ ਲਈ ਪੈਸੇ ਕਿੱਥੋਂ ਆਏ? ਔਰ ਇਹ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਫਰਾਰ ਹੋਣ ਤੋਂ ਬਾਅਦ ਵੀ ਦੀਪਕ ਟੀਨੂ ਨੇ ਕਿਸੇ ਅਕਾਊਂਟ ਦੇ ਵਿੱਚੋਂ ਪੈਸੇ ਕਢਵਾਏ ਨੇ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਵਿਦੇਸ਼ ਜਾਣ ਦੀ ਤਿਆਰੀ ਦੇ ਵਿੱਚ ਦੀਪਕ ਟੀਨੂ ਹੈ, ਜਿਸ ਦੇ ਕਰਕੇ ਲੁੱਕਆਊਟ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਪੂਰੇ ਸੂਬੇ ਸੀਲ ਕਰ ਦਿੱਤੇ ਗਏ ਨੇ, ਆਸ-ਪਾਸ ਦੇ ਜੋ ਗੁਆਂਢੀ ਸੂਬੇ ਲੱਗਦੇ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ, ਏਅਰਪੋਰਟ ਸੀਲ ਕਰ ਦਿੱਤੇ ਗਏ ਨੇ, ਜਿੱਥੇ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਿ ਦੀਪਕ ਟੀਨੂ ਜਿੱਥੇ ਵੀ ਦਿਖਾਈ ਦਿੰਦਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਇਸ ਦੇ ਲਈ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਪਰ ਦੇਖਣਾ ਹੋਵੇਗਾ ਕਿ 3 ਦਿਨ ਬੀਤ ਚੁੱਕੇ ਨੇ, ਜੋ ਦੀਪਕ ਟੀਨੂ ਹਜੇ ਤੱਕ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ, ਉਹ ਪੁਲਿਸ ਦੀ ਗ੍ਰਿਫਤ ਵਿੱਚ ਕਦੋਂ ਆਉਂਦਾ ਹੈ? ਔਰ ਇਸ ਮਾਮਲੇ ਦੇ ਵਿੱਚ ਕਈ ਹੋਰ ਪੁਲਿਸ ਅਫਸਰ ਵੀ ਇਨਵੋਲਵ ਨੇ, ਇਹ ਵੀ ਜਾਂਚ ਦਾ ਵਿਸ਼ਾ ਹੈ।